ਤਾਈ, ਤੂੰ ਨੀ ਭੋਗ ਤੇ ਗਈ?
ਕੀ ਦੱਸਾਂ ਕੁੜੇ, ਜਾਣਾ ਤਾਂ ਸੀ। ਕਿੰਨੇ ਦਿਨ ਦਾ ਮੈਨੂੰ ਤਾਂ ਸੁਨੇਹਾ ਆਇਆ ਸੀਗਾ ਵੀ ਸਾਡਾ ਫੁੱਫੜ ਮਰ ਗਿਆ, ਭੋਗ ਤੇ ਵੀ ਮੈਂ ਤਾਂ ਸੂਟ ਵੀ ਸਮਾਇਆ। ਇੱਕ ਆ ਮੇਰੀ ਸੱਸ ਆ, ਪੀਟਾ ਪੀਟੀ ਊਸ਼ਾ ਵਾਂਗੂ ਛਾਲ ਮਾਰ ਕੇ ਚੜ ਗਈ। ਆ ਤੇਰੀ ਸੱਸ ਆ ਕਦੇ ਗਈ ਆ? ਤੈਨੂੰ ਤੋਰਦੀ ਆ ਥਾਂ- ਸਾਰੇ ਥਾਵੇਂ। ਆ ਮੈਨੂੰ ਤਾਂ ਅੱਜ ਵਿਆਹ ਹੋਇਆ ਤਾਂ ਨਹੀਂ ਜਾਣ ਦਿੰਦੀ ਹੈਗੀ। ਦੇਖ ਲੈ, ਗੁਆਂਢੀਆਂ ਦੇ ਵਿਆਹ ਸੀ ਪੋਤੇ ਦਾ ਉਹਨਾਂ ਦੇ ਦਾ। ਨੀ ਭਾਈ, ਉਹ ਤਾਂ ਅਮ, ਕੀ ਕਹਿੰਦੇ ਹੁੰਦੇ ਨੇ, ਸਭ ਤੋਂ ਪਹਿਲਾਂ ਤਿਆਰ ਹੋ ਕੇ ਤੁਰ ਪਈ। ਅੱਛਾ, ਤੂੰ ਵੀ ਗਈ ਸੀ?
ਫਿਰ ਤੁਹਾਨੂੰ ਕਿਉਂ ਨੀ ਤੁਹਾਨੂੰ ਕਿਉਂ ਨੀ ਜਾਣ ਦਿੰਦੇ?
ਤੂੰ ਵੀ ਗਈ ਸੀ ਵਿਆਹ? ਤੁਹਾਨੂੰ ਨਿਉ ਨਿਉਂਦਾ ਦਿੱਤਾ ਸੀ?
ਹਾਂ, ਮੈਂ ਤਾਂ ਗਈ ਸੀਗੀ। ਦਿੱਤਾ ਸੀ ਉਹਨਾਂ ਨੇ।
ਰੋਟੀ ਦਿੱਤੀ ਸੀ? ਰੋਟੀ ਤਾਂ ਦਿੰਦੇ ਨੀ ਕਿਸੇ ਨੂੰ ਇਹ।
ਨਹੀਂ, ਰੋਟੀ ਨੀ ਦਿੱਤੀ ਹੈਗੀ ਊ ਅਸੀਂ।
ਹਾਂ, ਆਹ ਇਹਦੇ ਚ ਭੈੜ ਆ, ਗੱਲ ਦੇਖੀ ਹੋਈ ਆ ਮੈਂ। ਇਹ ਤਾਂ ਜਿਹੜੇ ਮੁੰਡੇ ਦਾ ਵਿਆਹ, ਇਹਦੀ ਲੋਹੜੀ ਸੀ।
ਹੂੰ।
ਮੈਂ ਦੁੱਧ ਦੇਣ ਚਲੀ ਗਈ, ਉਹ ਇਸੇ ਮੁੰਡੇ ਦੀ ਛੋਟੀ ਭੈਣ ਨੇ ਮਿੰਜੇ ਤੇ ਚੱਕ ਕੇ ਲੱਡੂ ਫ- ਲੱਡੂ ਫੜ ਚੱਕ ਲਿਆ। ਹਜੇ ਤਾਂ ਇੰਨਾ ਚੰਗਾ ਦੰਦੀ ਨਹੀਂ ਸੀ ਵੱਢੀ, ਜਦ ਦੂਰੋਂ ਦੂਰੋਂ ਕਰਦੀ ਆ ਗਈ, ਆ ਕੇ ਕੁੜੀ ਦੇ ਹੱਥੋਂ ਲੱਡੂ ਫੜ ਲਿਆ। ਮੈਂ ਤਾਂ ਹਾਰ ਕੇ ਜਿਹੜੀ ਦੁੱਧ ਵਾਲੀ ਬਾਲਟੀ 'ਚ ਸੀ, ਉਹਦੇ ਵਿੱਚ ਕੱਢ ਕੇ ਕੁੜੀ ਦੇ ਹੱਥ ਫੜਾ।
ਦੱਸ।